ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜੀ ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਅਫੀਸ਼ੀਅਲ YouTube channel Guru Kirpa Cloth House Kamana ਤੇ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਕੱਲ੍ਹ ਵੀ ਤੁਹਾਡੀ ਪੇਸ਼ੇ ਖਿਦਮਤ ਇੱਕ ਵੀਡੀਓ ਲੈ ਕੇ ਆਏ ਸੀ ਦਾਸ ਕੰਪਨੀ ਦੇ ਜੀ, ਦਾਸ ਬ੍ਰਾਂਡ ਦੇ ਕੱਟ ਪੀਸਾਂ ਦੀ, ਤੇ ਉਸੇ ਨਾਲ ਦੀ ਜੀ ਆਪਾਂ ਨੇ ਇੱਕ ਹੋਰ ਗੱਠ ਓਪਨ ਕੀਤੀ ਹੈ ਤੇ ਨਵੇਂ ਨਵੇਂ ਪੀਸ ਰਹਿਣਗੇ ਤੇ ਨਵੇਂ ਨਵੇਂ ਡਿਜ਼ਾਈਨ ਰਹਿਣਗੇ। ਸਭ ਤੋਂ ਪਹਿਲਾਂ ਤੁਸੀਂ ਮਾਰਕਾ ਚੈੱਕ ਕਰੋ ਜੀ, ਇਹਨਾਂ ਦਾ ਸਟੈਂਪ ਚੈੱਕ ਕਰੋ, ਲਿਬੀਆ ਕਾਟਨ ਬਾਈ ਸ਼ਿਮਰ। ਲਓ ਜੀ, ਪਿਓਰ ਦਾਸ ਦੇ ਕੱਟ ਪੀਸ ਨੇ ਜੀ, ਤੇ ਸਟੱਫ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸੌਫਟ ਜਿਹਾ ਸਟੱਫ ਆ ਜੀ ਤੇ ਕਾਟਨ ਦੇ ਕੱਟ ਪੀਸ ਨੇ। ਬੇਨਤੀ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਹਜੇ ਜੀ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਵੀ ਅਪਡੇਟ ਕਰ ਲੈਣ ਤੇ ਪ੍ਰੈਸ ਕਰਕੇ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਆਪਾਂ ਜੀ ਹੁਣ ਤੁਹਾਨੂੰ ਇਹ ਵਾਲੇ ਪੀਸ ਸ਼ੋਅ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਆਪਾਂ ਪ੍ਰਾਈਸ ਦੱਸ ਰਹੇ ਹਾਂ ਜੀ। ਇਹ ਜੀ ਇੱਕ ਸੌ ਵੀਹ ਰੁਪਏ ਮੀਟਰ ਹੈ ਜੀ ਤੇ ਛੇ ਸੌ ਰੁਪਏ ਦਾ ਇਹ ਸੂਟ ਰਹਿਣ ਵਾਲਾ। ਇੱਕ ਸੌ ਵੀਹ ਰੁਪਏ ਮੀਟਰ ਤੇ ਛੇ ਸੌ ਰੁਪਏ ਦਾ ਸੂਟ ਰਹਿਣ ਵਾਲਾ ਜੀ। ਕੋਈ ਵੀ ਤੁਸੀਂ ਛੋਟਾ ਜਾਂ ਵੱਡਾ ਪੀਸ ਲੈ ਸਕਦੇ ਹੋ। ਵਨ ਬਾਈ ਵਨ ਕਰਕੇ ਆਪਾਂ ਇਹਦੇ ਪੀਸ ਦਿਖਾਵਾਂਗੇ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਉੱਪਰ ਜੀ ਇਹਦੇ ਆਪਾਂ ਨੇ ਸਟੈਂਪ ਲਾਈ ਹੋਈ ਹੈ ਜੀ, ਸਟੀਕਰ ਲਾਇਆ ਹੋਇਆ ਗਾ। ਤੇ ਇਹਨਾਂ ਦਾ ਜੀ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਤੇ ਜੀ ਤੁਸੀਂ ਭੇਜ ਸਕਦੇ ਹੋ। ਇਹ ਦੇਖੋ ਜੀ, ਜਿਵੇਂ ਪੰਜ ਮੀਟਰ ਦਾ ਸੂਟ ਹੈ ਜੀ, ਪੰਜ ਮੀਟਰ ਦਾ ਫਰੈਸ਼ ਸੂਟ ਹੈ ਜੀ ਰਨਿੰਗ ਦੇ ਵਿੱਚ। ਆ ਲਓ ਜੀ, ਪੰਜ ਪੰਜ ਮੀਟਰ ਦੀ ਇਹ ਕੱਟ ਹੈ। ਆ ਲਓ ਜੀ, ਚਾਰ ਪਝੱਤਰ, ਪੌਣੇ ਪੰਜ ਮੀਟਰ ਦਾ ਸੂਟ ਹੈ ਜੀ। ਤੇ ਪਿਆਰੇ ਪਿਆਰੇ ਜੀ ਇਹ ਕਲਰ ਨੇ ਤੇ ਸੋਹਣੇ ਸੋਹਣੇ ਡਿਜ਼ਾਈਨ ਨੇ, ਤੁਸੀਂ ਵਨ ਬਾਈ ਵਨ ਕਰਕੇ ਦੇਖਦੇ ਜਾਈਓ। ਤਾਂ ਤੁਸੀਂ ਨੇ ਪਹਿਲਾਂ ਵੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ, ਐਵੇਂ ਹੀ ਹੋਰ ਵੀਡੀਓ ਨੂੰ ਵੀ, ਸਾਰੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ ਜੀ। ਲਾਈਕ ਕਰਕੇ ਜੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਆਪਾਂ ਮਿਹਨਤ ਕਰਕੇ ਜੀ ਤੁਹਾਡੇ ਲਈ ਇਹ ਵਾਲੇ ਸੂਟ ਜੀ ਮਿਣ ਕੇ ਉੱਪਰ ਸਟਿੱਕਰ ਲਾਉਣੇ ਜੀ, ਤਾਂ ਕਿ ਜਿਹੜੇ ਦੂਰ ਬੈਠੇ ਕਸਟਮਰ ਹੁੰਦੇ ਨੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਜੀ ਕਿਸ ਤਰ੍ਹਾਂ ਦੇ ਇਹ ਸੂਟ ਨੇ ਜੀ, ਆਪਣੇ ਕੋਲੇ ਵੀ ਕਿਹੜਾ ਸੂਟ ਕਿੰਨੇ ਮੀਟਰ ਦਾ ਹੁੰਦਾ ਜੀ। ਤੇ ਉਸ ਤੋਂ ਬਾਅਦ ਜੀ ਇਹਨੂੰ ਸਾਈਡ 'ਤੇ ਕਰੋ। ਆ ਲਓ ਜੀ, ਦੋ ਸੱਤਰ, ਕਿਸੇ ਨੇ ਵੀ ਸ਼ਰਟ ਬਣਵਾਉਣੀ ਹੋਵੇ ਤੇ ਆ ਲਓ ਜੀ। ਬਾਕੀ ਤੁਸੀਂ ਡਿਜ਼ਾਈਨ ਵੀ ਚੈੱਕ ਕਰਦੇ ਜਾਈਓ ਜੀ ਨਾਲ ਦੀ ਨਾਲ। ਅਗਰ ਇਹਨਾਂ ਦੀ ਫੋਟੋ ਤੁਹਾਨੂੰ ਚਾਹੀਦੀ ਹੋਵੇ, ਆਪਾਂ ਫੋਟੋ ਇਹਦੀ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਇਹ ਢਾਈ ਮੀਟਰ ਦੀ ਸ਼ਰਟ ਹੈ ਜੀ ਤੇ ਪੂਰੀ ਸ਼ਰਟ ਹੈ ਜੀ। ਆ ਲਓ ਜੀ, ਅਗਰ ਕਿਸੇ ਨੂੰ ਢਾਈ ਤੋਂ ਵੱਧ ਕੱਪੜਾ ਚਾਹੀਦਾ ਹੋਵੇ ਜਾਂ ਕਿਸੇ ਨੂੰ ਦੋ ਪੀਸ ਨਜ਼ਰ ਆ ਜਾਣ ਤਾਂ ਉਹ ਦੋ ਪੀਸ ਵੀ ਜੋੜ ਕੇ ਜੀ ਉਹਨਾਂ ਦਾ ਸੂਟ ਬਣਾ ਸਕਦੇ ਨੇਗੇ। ਬਾਕੀ ਤੁਸੀਂ ਚੈੱਕ ਕਰਦੇ ਜਾਓ ਜੀ, ਪਿਆਰੇ ਜਿਹੇ ਪੀਸ ਨੇ ਜੀ। ਤੇ ਹਰ ਇੱਕ ਸੂਟ ਦੇ ਉੱਪਰ ਜੀ ਮੋਹਰ ਲੱਗੀ ਹੋਈ ਹੈ ਦਾਸ ਕੰਪਨੀ ਦੀ। ਦਾਸ ਕੰਪਨੀ ਦੇ ਪੀਸ ਤੇ ਸੋਹਣੇ ਕਲਰ ਨੇ, ਤੁਸੀਂ ਡਿਜ਼ਾਈਨ ਵੀ ਚੈੱਕ ਕਰਦੇ ਜਾਈਓ ਜੀ, ਕਿਉਂਕਿ ਦੱਸਣ ਦੀ ਜ਼ਰੂਰਤ ਹੀ ਨਹੀਂ ਹੁੰਦੀ ਕਿ ਦਾਸ ਦੀ, ਅਗਰ ਦਾਸ ਕੰਪਨੀ ਦੇ ਕੱਟ ਪੀਸ ਨੇ ਤੇ ਇਹਨਾਂ ਦੇ ਦਾਸ ਦੇ ਖੁਦ ਦੇ ਆਪਣੇ ਡਿਜ਼ਾਈਨ ਹੁੰਦੇ ਨੇ ਜੀ ਤੇ ਆਪਣਾ ਹੀ ਕੱਪੜਾ ਹੁੰਦਾ ਗਾ ਇਹਨਾਂ ਦਾ। ਦੇਖੋ ਜੀ, ਤਿੰਨ ਚਾਲੀ ਦਾ ਪੀਸ ਹੈ ਜੀ, ਉੱਪਰ ਹਰ ਇੱਕ ਦੇ ਸਟਿੱਕਰ ਲਾਇਆ ਹੋਇਆ ਹੈਗਾ। ਤੁਸੀਂ ਜੀ ਦੇਖਦੇ ਜਾਈਓ ਜੀ, ਸਕਰੀਨਸ਼ਾਟ ਲੈ ਕੇ ਜੀ ਸਕਰੀਨ ਤੇ ਨੰਬਰ ਚੱਲ ਰਿਹਾ।
ਉਸ ਨੰਬਰ ਦੇ ਉੱਪਰ ਜੀ ਤੁਸੀਂ WhatsApp ਕਰ ਸਕਦੇ ਹੋ ਜੀ, ਸਕਰੀਨਸ਼ਾਟ ਭੇਜ ਦਿਓ ਜੀ ਅਤੇ ਨਾਲ ਦੀ ਨਾਲ ਹੀ ਪਿੱਛੇ ਦੀ ਪਿੱਛੇ ਆਪਣਾ ਐਡਰੈਸ ਭੇਜ ਦਿਓ ਜੀ। ਇਹ ਜੀ ਛੋਟਾ ਪਣਾ ਪੰਜ ਮੀਟਰ ਸੂਟ ਵਾਲਾ ਜੀ, ਇਹ ਪਣਾ ਰਹਿਣ ਵਾਲਾ। ਦੇਖੋ ਜਿਵੇਂ ਚਾਰ ਪਚਾਸੀ ਪੰਜ ਮੀਟਰ ਦੇ ਹੈ ਜੀ ਇਹ ਢਾਈ, ਵੈਸੇ ਤਾਂ ਜੀ ਇਹ ਸ਼ਰਟ ਸ਼ਰਟ ਬਣ ਜਾਣੀ, ਇਹਦਾ ਸੂਟ ਬਣ ਜਾਣਾ। ਐਵੇਂ ਵੀ ਦੋ ਪੀਸ ਇੱਕੋ ਜਿਹੇ ਆ ਜਾਂਦੇ ਹੁੰਦੇ ਨੇ, ਕਾਫੀ ਪੀਸ ਆਉਂਦੇ ਹੁੰਦੇ ਨੇ ਜੀ। ਆ ਲਓ, ਜਿਨ੍ਹਾਂ ਨੂੰ ਵੀ ਚਾਹੀਦੇ ਨੇ ਜੀ ਇਹ ਵਾਲੇ ਪੀਸ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਐਡਰੈਸ ਨਾਲ ਦੀ ਨਾਲ ਭੇਜ ਦਿਓ ਜੀ। ਜਿਵੇਂ ਦੀ ਜਿਵੇਂ ਤੁਸੀਂ ਫੋਟੋ ਭੇਜੋਗੇ ਸੂਟ ਦੀ WhatsApp 'ਤੇ ਸਕਰੀਨਸ਼ਾਟ ਲੈ ਕੇ, ਨਾਲ ਦੀ ਨਾਲ ਹੀ ਜੀ ਤੁਸੀਂ ਫੋਟੋ ਭੇਜ ਦਿਓ ਜੀ, ਆਪਣਾ ਐਡਰੈਸ ਭੇਜ ਦਿਓ। ਆਹ ਦੇਖੋ ਜੀ, ਇੱਕ ਪੀਸ ਤਿੰਨ ਮੀਟਰ ਦਾ, ਇੱਕ ਦੋ ਸੱਤਰ ਦਾ ਸੂਟ ਬਣ ਜਾਏਗਾ ਜੀ। ਅਗਰ ਕਿਸੇ ਮੇਰੀ ਭੈਣ ਨੂੰ ਚਾਹੀਦਾ ਹੋਵੇ ਤਾਂ ਜੀ ਇਹ ਪੀਸ ਦੀ ਫੋਟੋ ਜੀ ਸਾਨੂੰ ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ WhatsApp ਕਰੋ, ਆਪਾਂ ਇਹ ਪੀਸ ਤੁਹਾਨੂੰ ਘਰੇ ਬੈਠੇ ਪ੍ਰੋਵਾਈਡ ਕਰਵਾ ਦਾਂਗੇ। ਬਾਕੀ ਜੀ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਵੀਡੀਓ ਨੂੰ। ਅਤੇ ਆ ਲਓ ਜੀ, ਇਹ ਵਾਲੇ ਜੀ ਫਰੈਸ਼ ਪੀਸ ਨੇ ਜੀ, ਬਿਲਕੁਲ ਨਵੇਂ ਆਏ ਹੋਏ ਨੇ, ਇਹ ਨਵੀਂ ਕੱਟ ਹੈ ਜੀ, ਹੁਣੀ ਓਪਨ ਕੀਤੇ ਨੇ ਆਪਾਂ ਨੇ। ਅਤੇ ਆਪਾਂ ਨੇ ਹਰ ਇੱਕ ਪੀਸ ਦੇ ਉੱਪਰ ਜੀ ਮਿਣ ਕੇ ਸਟੀਕਰ ਲਾਇਆ ਹੋਇਆ। ਇਹਨਾਂ ਦਾ ਪ੍ਰਾਈਸ ਵੀ ਬਿਲਕੁਲ ਜੈਨੂਅਨ ਰਹਿਣ ਵਾਲਾ ਜੀ, ਇੱਕ ਸੌ ਵੀਹ ਰੁਪਏ ਮੀਟਰ ਹੈ ਜੀ ਅਤੇ ਛੇ ਸੌ ਰੁਪਏ ਦਾ ਇਹ ਜੀ ਸੂਟ ਹੈ। ਵੀਡੀਓ ਨੂੰ ਜੀ ਰੋਕ ਕੇ ਆਪਾਂ ਵੀਡੀਓ ਜ਼ਿਆਦਾ ਲੰਬੀ ਤਾਂ ਨਹੀਂ ਕਰਦੇ ਹੈਗੇ, ਕਿਉਂਕਿ ਸਮਾਂ ਨਾ ਆਪਣਾ ਵੇਸਟ ਹੋਵੇ ਅਤੇ ਤੁਹਾਨੂੰ ਪੀਸ ਵੀ ਮਿਲ ਜਾਣ। ਆ ਲਓ ਜੀ, ਜਿਨ੍ਹਾਂ ਨੂੰ ਵੀ ਇਹ ਪੀਸ ਚਾਹੀਦੇ ਹੋਣ ਆਪਣੀ ਸ਼ੋਪ 'ਤੇ ਵੀ ਵਿਜ਼ਿਟ ਕਰ ਸਕਦੇ ਨੇ ਜੀ। ਆਪਣੀ ਸ਼ੋਪ ਦਾ ਪਤਾ ਕਈ ਮੇਰੀਆਂ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਜੀ, Guru Kirpa Cloth House, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਸਥਿਤ ਹੈ ਜੀ। ਆਪਣੀ ਸ਼ੋਪ ਦਾ ਪਤਾ ਜੀ Guru Kirpa Cloth House, ਪਿੰਡ Kamana, ਤਹਿਸੀਲ Ratia ਅਤੇ ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਹੈ ਜੀ। ਆਪਾਂ ਜੀ ਤੁਹਾਡੇ ਲਈ ਐਵੇਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ ਜੀ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ। ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਢਾਈ ਮੀਟਰ ਦੀ ਸ਼ਰਟ ਆ, ਇਹ ਦੋ ਮੀਟਰ ਦੀ ਸ਼ਰਟ ਆ ਗਈ ਜੀ। ਹਰ ਇੱਕ ਸੂਟ ਦੇ ਉੱਪਰ ਜੀ ਆਪਾਂ ਨੇ ਸਟੈਂਪ ਲਾਈ ਹੋਈ ਹੈ, ਤੁਸੀਂ ਚੈੱਕ ਕਰਦੇ ਜਾਈਓ ਜੀ। ਵਨ ਬਾਈ ਵਨ ਕਰਕੇ ਆਪਾਂ ਤੁਹਾਨੂੰ ਇਹ ਪੀਸ ਦਿਖਾ ਰਹੇ ਹਾਂ। ਲਓ ਜੀ, ਇਹ ਵਾਲਾ ਜੀ ਤਿੰਨ ਨੱਬੇ, ਚਾਰ ਮੀਟਰ ਦਾ ਪੀਸ ਹੈ ਜੀ। ਲਓ ਜੀ, ਤਿੰਨ ਚਾਲੀ, ਤਿੰਨ ਚਾਲੀ ਦਾ ਪੀਸ ਹੈ ਜੀ ਇਹ ਵੀ। ਤਿੰਨ ਪੈਂਹਠ ਜੀ, ਇਹ ਸਾਢੇ ਤਿੰਨ ਤਿੰਨ ਮੀਟਰ ਵਾਲੇ ਨੇ ਜੀ, ਇਹ ਦੋ ਸੱਤਰ ਦਾ ਪੀਸ ਹੈ ਜੀ। ਇਹ ਵੀ ਜੀ ਸਾਢੇ ਕੁ ਤਿੰਨ ਮੀਟਰ ਦਾ ਪੀਸ ਹੈ। ਲਓ ਜੀ, ਚਾਰ ਕੁ ਮੀਟਰ ਦਾ ਪੀਸ ਹੈ ਜੀ, ਇਹ ਦੋ ਅੱਸੀ ਦਾ ਪੀਸ ਹੈ ਜੀ।
ਚਾਰ ਸੱਠ। ਜਿਨ੍ਹਾਂ ਦੇ ਵੀ ਮੇਰੀਆਂ ਭੈਣਾਂ ਦਾ ਜੇਕਰ ਚਾਰ ਕੁ ਮੀਟਰ ਦਾ ਸੂਟ ਬਣ ਜਾਂਦਾ, ਸਾਢੇ ਚਾਰ ਮੀਟਰ ਦਾ ਬਣ ਜਾਂਦਾ, ਤਾਂ ਉਹ ਇਹਨਾਂ ਦੇ ਵਿੱਚੋਂ ਪਰਚੇਜ਼ ਕਰ ਸਕਦੀਆਂ ਨੇ ਜੀ। ਬਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਕਿਉਂਕਿ ਆਪਣੇ ਕੋਲੇ ਵੀਡੀਓ ਹੁਣ ਆਪਣੇ ਅਪਲੋਡ ਕਰ ਦਿੱਤੀ ਹੈ। ਆਪਣੇ ਕੋਲੇ ਕੁਝ ਕੁ ਸਮੇਂ ਦੇ ਵਿੱਚ ਹੀ ਇਹ ਸਾਰੇ ਪੀਸ ਸੇਲ ਹੋ ਜਾਣੇ ਨੇ। ਜਿਨ੍ਹਾਂ ਨੂੰ ਵੀ ਚਾਹੀਦਾ ਹੋਵੇ, ਜਲਦੀ ਤੋਂ ਜਲਦੀ ਜੀ ਵੀਡੀਓ ਸ਼ੇਅਰ ਕਰ ਦਿਓ ਬਸ ਅੱਗੇ ਤੋਂ ਅੱਗੇ, ਤਾਂ ਕਿ ਅਗਰ ਤੁਹਾਡੇ ਰਿਲੇਟਿਵ ਨੂੰ ਵੀ ਇਹ ਪੀਸ ਚਾਹੀਦੇ ਹੋਣ ਤਾਂ ਉਹ ਪੀਸ ਲੈ ਕੇ ਜਾ ਸਕਦੇ ਨੇ, ਆਪਣੇ ਕੋਲੋਂ ਪਰਚੇਜ਼ ਕਰ ਸਕਦੇ ਨੇ, ਘਰ ਬੈਠੇ ਵੀ ਮੰਗਵਾ ਸਕਦੇ ਨੇ। ਇਹ ਵਾਲੇ ਛੋਟੇ ਪੀਸ ਨੇ ਜੀ, ਜਿਵੇਂ ਡੇਢ ਕੁ ਮੀਟਰ ਦੇ, ਮੀਟਰ ਦੇ, ਕਿਸੇ ਨੂੰ ਵੀ ਜ਼ਰੂਰਤ ਹੁੰਦੀ ਹੈ। ਆ ਲਓ ਜੀ, ਇੱਕ ਪੈਂਹਠ, ਇੱਕ ਸੱਠ, ਐਵੇਂ ਦੇ ਪੀਸ ਨੇ ਜੀ। ਸਕਰੀਨਸ਼ਾਟ ਲਈਓ ਜੀ, ਸਕਰੀਨਸ਼ਾਟ ਲੈ ਕੇ ਜੀ ਨਾਲ ਦੀ ਨਾਲ ਤੁਸੀਂ ਇਹ ਫੋਟੋ ਭੇਜ ਦਿਓ ਜੀ। ਆਪਣੇ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ। ਮੀਟਰ ਮੀਟਰ ਦੇ ਪੀਸ ਨੇ ਜੀ ਇਹ, ਵਿੱਚ ਹੀ ਡੇਢ ਮੀਟਰ ਦੇ ਪੀਸ ਨੇ। ਹਰ ਇੱਕ ਦਾ ਪ੍ਰਾਈਜ਼ ਹੀ ਸੇਮ ਰਹਿਣ ਵਾਲਾ, ਇੱਕ ਸੌ ਵੀਹ ਰੁਪਏ ਪਰ ਮੀਟਰ, ਇੱਕ ਸੌ ਵੀਹ ਰੁਪਏ ਪਰ ਮੀਟਰ ਜੀ, ਅਤੇ ਛੇ ਸੌ ਰੁਪਏ ਦਾ ਸੂਟ ਹੈ ਜੀ। ਬਾਕੀ ਤੁਸੀਂ ਡਿਜ਼ਾਈਨ ਚੈੱਕ ਕਰਦੇ ਜਾਓ ਜੀ ਇਹਦੇ। ਲਓ ਜੀ, ਇੱਦਾਂ ਹੀ ਜੀ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਰਹੋ ਜੀ ਅਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜੀ। ਕਈ ਮੇਰੀਆਂ ਭੈਣਾਂ ਪ੍ਰਾਈਜ਼ ਪੁੱਛਦੀਆਂ ਰਹਿੰਦੀਆਂ ਨੇ ਕਿ ਪ੍ਰਾਈਜ਼ ਕਿੰਨਾ। ਇਹਦਾ ਪ੍ਰਾਈਜ਼ ਜੀ ਛੇ ਸੌ ਰੁਪਏ ਹੈ। ਬਾਕੀ ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਐਵੇਂ ਦੀਆਂ ਹੋਰ ਵੀਡੀਓ ਲਈ ਜੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸੋ ਦਿਓ ਜੀ ਇਜਾਜ਼ਤ ਅਤੇ ਫਟਾਫਟ ਜੀ ਕਰ ਦਿਓ ਡੀ ਐਮ, ਸਕਰੀਨ 'ਤੇ ਨੰਬਰ ਚੱਲ ਰਿਹਾ ਅਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ। ਧੰਨਵਾਦ ਜੀ।